ਹਾਲ ਹੀ ਦੇ ਵਿੱਚ ਇੱਕ ਹੈਰਾਨੀਜਨਕ ਵੀਡੀਓ ਸਾਹਮਣੇ ਆਈ ਹੈ। CCTV ਦੇ ਵਿੱਚ ਕੁਝ ਅਜਿਹਾ ਕੈਦ ਹੋਇਆ ਹੈ ਜਿਸ ਨੂੰ ਦੇਖ ਕੇ ਲੋਕ ਇਹ ਕਹਿ ਰਹੇ ਨੇ ਕਿ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੀ ਹੈ ਚੀਜ਼ ਚੁੜੇਲ ਹੈ। ਇਲਾਕੇ ਦੇ ਵਿੱਚ ਭੂਤ ਦਾ ਡਰ ਫੈਲ ਚੁੱਕਿਆ ਹੈ। ਡਰ ਦੇ ਨਾਲ ਲੋਕਾਂ ਦੇ ਸਾਹ ਸੁੱਕੇ ਹੋਏ ਨੇ। ਵਾਇਰਲ ਵੀਡੀਓ ਦੇ ਵਿੱਚ ਇੱਕ ਔਰਤ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਅਣਕੁਦਰਤੀ ਚੀਜ਼ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਲੋਕ ਹਨੇਰੇ ਵੇਲੇ ਵੀ ਹੁਣ ਘਰੋਂ ਬਾਹਰ ਨਿਕਲਣ ਤੋਂ ਡਰਦੇ ਨੇ। ਪਠਾਨਕੋਟ ਦੇ ਕਸਬਾ ਸੁਜਾਨਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਵੀਡੀਓ ਦੇ ਵਿੱਚ ਚੁੜੇਲ ਹੋਣ ਦੀ ਅਫਵਾਹ ਤੋਂ ਬਾਅਦ ਬੁੱਧੀਜੀਵੀਆਂ ਦੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਉਹ ਅੰਧ ਵਿਸ਼ਵਾਸ ਦੇ ਵਿੱਚ ਨਾ ਫਸਣ। ਇਸ ਬਾਬਤ ਪਿੰਡ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਹਾਂ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ।
ਜੀ।
ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਟਦਾ ਆਇਆ। 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ।
ਜੀ।
ਔਰ 40 ਸਾਲ ਤੋਂ ਮੈਂ ਭੋਜਨ ਛੱਡਿਆ ਹੈ।
ਜੀ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਿਹਾ, ਰਾਤ ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ।
ਜੀ।
ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ।
ਜੀ।
ਮੈਨੂੰ 40 ਸਾਲ ਹੋਇਆ ਪੈਦਲ ਯਾਤਰਾ ਕਰਦੇ।
ਜੀ।
ਇਹ ਐਵੇਂ ਇੱਕ ਵਹਿਮ ਹੈ।
ਜੀ।
ਚੁੜੇਲਾਂ ਹੁੰਦੀਆਂ ਸੀ ਪਹਿਲੇ, ਜਿੱਥੇ ਕੋਈ 5-6 ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਉਦੋਂ ਕੋਈ ਭੈ ਹੁੰਦਾ ਸੀ।
ਜੀ। ਜੀ।
ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਬਾਕੀ ਉਸ ਮਾਲਕ ਦਾ ਨਾਮ ਲਓ, ਕੋਈ ਚੁੜੇਲ ਭੂਤ ਲਾਗੇ ਨਹੀਂ ਆਉਂਦਾ।
ਜੀ। ਜੀ।
ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਕੀਲ ਦਿੱਤੀ ਹੈ।
ਜੀ।
ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ।
ਜੀ।
ਇਹ ਸਿਰਫ ਆਪਣਾ ਹੀ ਵਹਿਮ ਹੈ।
ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਇਹ ਹੈ ਕਿ ਉਸ ਪ੍ਰਮਾਤਮਾ ਦੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ। ਆਪਣੇ ਸਤਿਗੁਰੂ ਦਾ ਜਿਹਨਾਂ ਵੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ, ਚੁੜੇਲ ਭੂਤ ਕੁਛ ਲਾਗੇ ਨਹੀਂ ਆਇਆ। 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
ਹੁਣ ਦੱਸੋ ਜੀ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ ਇਸ ਬਾਰੇ। ਜੋ ਦੇਖਿਆ ਅਸੀਂ ਉਹੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ, ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਹਾਂ, ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ।
ਜੀ।
ਇਹ ਤਾਂ ਦਿਲ ਦਾ ਵਹਿਮ ਹਾਲੇ ਤੱਕ, ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਮੁਹੱਲੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰਾਤ ਦੇ ਟਾਈਮ, ਲੋਕੀ ਘਰੋਂ
ਲੋਕੀ ਡਰਦੇ ਨੇ ਬਸ। ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ।
ਜੀ।
ਬਾਕੀ ਅੱਗੇ ਤੇ ਅਸੀਂ ਇਹੋ ਜਿਹੀ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਬਹੁਤ ਜ਼ਿਆਦਾ ਪਿਆ ਇਸ
ਚੀਜ਼ ਦੇ ਨਾਲ ਕੋਈ ਇਫੈਕਟ ਹੋ ਰਿਹਾ ਮੁਹੱਲੇ ਦੇ ਵਿੱਚ, ਕੋਈ ਬਿਮਾਰ ਜਾਂ ਕੀ ਇੱਦਾਂ ਦੀ? ਮੈਂ ਵੀਡੀਓ 'ਚ ਸੁਣਿਆ ਕੋਈ ਮੌਤਾਂ ਵੀ ਹੋਈਆਂ ਕਰਦੇ।
ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ, ਤੇ ਨਾ ਹੋਈਆਂ ਐਵੇਂ। ਪਹਿਲੇ ਹੋਈਆਂ ਕਾਫੀ ਦੇਰ ਪਹਿਲੇ, ਕੋਈ 2-4 ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀਗੀਆਂ।
ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਕੀ ਨਜ਼ਰ ਆ ਰਿਹਾ?
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ ਚੀਜ਼।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀ?
ਹਾਂ, ਬਿਲਕੁਲ।
ਤੇ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਠੀਕ।
ਇਹਦਾ ਪਤਾ ਲਗਾਇਆ ਜਾਏ ਵੀ ਕੀ ਚੀਜ਼ ਹੀ ਹੈ।
ਠੀਕ।
ਹਾਂ, ਜਿਹੜਾ ਲੋਕਾਂ ਦੇ ਦਿਲ ਚੋਂ ਵਹਿਮ ਦੂਰ ਕੀਤਾ ਜਾਵੇ, ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਇਸ ਬਾਬਤ ਜਦੋਂ ਤਰਕਸ਼ੀਲ ਕਮੇਟੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡਰਨ ਜਾਂ ਘਬਰਾਉਣ ਦੀ ਕੋਈ ਵੀ ਗੱਲ ਨਹੀਂ ਹੈ। ਹੋ ਸਕਦਾ ਹੈ ਕਿ ਹਨੇਰੀ ਤੂਫਾਨ ਵੇਲੇ ਕੁਝ ਅਜਿਹਾ ਦੇਖਿਆ ਗਿਆ ਹੋਵੇ, ਪਰ ਭੂਤ ਤੇ ਚੁੜੇਲ ਵਰਗਾ ਕੁਝ ਵੀ ਨਹੀਂ ਹੁੰਦਾ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਲੱਕੀ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਨਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ, ਤੇ ਅਸੀਂ ਇਹਦੀ ਪੂਰੀ ਮੁੜ ਕੇ ਮੁੰਡਿਆਂ ਨੂੰ ਕਿਹਾ ਕਿ ਉੱਥੇ ਧਿਆਨ ਰੱਖੋ, ਇਨਕੁਆਇਰੀ ਵਗੈਰਾ ਕਰੋ। ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੜੇਲ ਵਗੈਰਾ ਜਾਂ ਇਹੋ ਜਿਹੀ ਉਹੋ ਜਿਹੀ ਗੱਲਬਾਤ ਕੋਈ ਨਹੀਂ ਹੈ। ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ। ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਬਾਰਾ ਇਨਕੁਆਇਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਰਾਰਤਬਾਜ਼ੀ ਤੇ ਨਹੀਂ। ਔਰ ਮੈਂ ਇਹੋ ਹੀ ਕਹਿਣਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਨ ਦੀ ਕੋਈ ਜ਼ਰੂਰਤ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.